ਸ਼੍ਰੀਮਾਨ ਇੱਕ ਸੌ ਅੱਠ ਸੰਤ ਬਾਬਾ ਬਚਨ ਸਿੰਘ ਜੀ ਦੇ ਦਰਬਾਰ ਡੇਰਾ ਸ਼੍ਰੀ ਭਜਨਗੜ੍ਹ ਗੋਲੂ ਕਾ ਮੋੜ ਵਿਖੇ ਮੌਜੂਦ ਹੈਗੇ ਆ, ਜਿੱਥੇ ਸਾਲਾਨਾ ਜੋੜ ਮੇਲਾ ਕਰਾਇਆ ਜਾ ਰਿਹਾ। ਇਸ ਮੇਲੇ ਤੇ ਹਰ ਮਹੀਨੇ ਪਹਿਲੀ ਹਾੜ ਤੋਂ ਲੈ ਕੇ ਅੱਜ ਪਹਿਲੀ ਸੌਣ ਤੱਕ ਗੁਰੂ ਘਰ ਦੇ ਵਿੱਚ ਸ਼੍ਰੀ ਅਖੰਡ ਪਾਠਾਂ ਦੀ ਲੜੀ ਚੱਲਦੀ ਹੈ, ਨਾਲ ਹੀ ਲੰਗਰ ਚੱਲਦੇ ਹੈਗੇ ਆ। ਪਰ ਅੱਜ ਤੁਹਾਨੂੰ ਦਿਖਾ ਦਿੰਨੇ ਆ, ਅੱਜ ਮੇਲੇ ਤੇ ਜਿਹੜੇ ਲੰਗਰ ਹੈ ਕਿਸ ਕਿਸ ਤੇ ਲਗਾਏ ਜਾ ਰਿਹਾ, ਸਭ ਤੋਂ ਦਿਖਾ ਦਿੰਦਾ। ਪਹਿਲੇ ਬਨਾਨਾ ਸ਼ੇਕ ਦਾ ਲੰਗਰ ਲਗਾਇਆ ਜਾ ਰਿਹਾ ਤੇ ਨਾਲ ਹੀ ਪਪੀਤੇ ਦਾ ਲੰਗਰ ਵੀ ਹੈ ਤੇ ਮੈਂਗੋ ਸ਼ੇਕ ਵੀ ਹੈ ਤੇ ਆਈਸਕ੍ਰੀਮ ਵੀ, ਟੌਫੀਆਂ ਤੱਕ। ਕੀ ਕੁਝ ਲੰਗਰ ਜਿਹੜੇ ਆ ਵਿੱਕੀ ਜੀ ਲਗਾ ਦੇ?
ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਫਤਿਹ। ਬਾਬਾ ਬਚਨ ਸਿੰਘ ਦੀ ਬਰਸੀ ਦੇ ਅਨੁਸਾਰ ਜੋ ਵੀ ਇਹ ਮੇਲਾ ਹਰੇਕ ਵਾਰ ਲੱਗਦਾ ਹੈ ਜੀ, ਇਹ ਪੰਜਵੀਂ ਛੇਵੀਂ ਵਾਰ ਸਾਨੂੰ ਹੋ ਚੱਲਿਆ ਜੀ। ਇੱਥੇ ਪੱਤਰ ਥਿੰਦ ਸਾਹਿਬ ਬਨਾਨਾ ਸ਼ੇਕ, ਪਪੀਤਾ ਸ਼ੇਕ, ਮੈਂਗੋ ਸ਼ੇਕ, ਬੱਚਿਆਂ ਵਾਸਤੇ ਟੋਫੀਆਂ, ਆਈਸਕ੍ਰੀਮ, ਕੁਲਫੀਆਂ ਤੇ ਸਾਰਾ ਮਤਲਬ ਅਰੇਂਜਮੈਂਟ ਪੂਰਾ ਕੀਤਾ ਗਿਆ ਜੀ। ਸ਼ਾਮ ਤੱਕ ਮਾਲਕ ਦੀ ਕਿਰਪਾ ਨਾਲ ਚੱਲੇਗਾ ਜੀ ਲੰਗਰ।
ਕਾਫੀ ਦੁੱਧ ਵੀ ਕੈਂਟਰ ਭਰੀ ਕੇ ਆ ਗਿਆ, ਸ਼ੇਕ ਬੰਨੇ ਆ ਤਾਂ ਦੁੱਧ ਦੀ ਵੀ ਲੋੜ ਪੈਣੀ ਆ ਤੇ ਸਾਰੇ ਸੇਵਾਦਾਰ ਵੀ ਲੱਗ ਚੁੱਕੇ ਆ। ਕਾਫੀ ਅੰਬ ਵਗੈਰਾ, ਪਪੀਤਾ ਵਗੈਰਾ, ਕੇਲੇ ਵਾਧੂ।
ਵਾਧੂ ਜੀ ਵਾਧੂ, ਕਿਰਪਾ ਮਾਲਕ ਦੀ ਜੀ।
ਹਾਂ ਬਿਲਕੁਲ,
ਹਰੇਕ ਸਾਲ ਵੱਧ ਤੋਂ ਵੱਧ ਹੀ ਮਾਲਕ ਕਰਦਾ ਹੈ ਜੀ। ਐਕਚੁਅਲੀ ਸਾਡੀ ਸੋਚ ਹੈ ਵੀ ਸ਼ਾਮ ਨੂੰ ਪੰਜ ਵਜੇ ਤੱਕ ਲੰਗਰ ਚੱਲੇਗਾ ਜੀ।
ਪੰਜ ਵਜੇ ਤੱਕ।
ਹਾਂਜੀ।
ਹਾਂ ਬਿਲਕੁਲ ਜੀ, ਤੁਸੀਂ ਇਸ ਮੇਲੇ ਤੇ ਆ ਰਹੇ ਹੋ ਗੁਰੂ ਘਰ ਦਰਸ਼ਨ ਕਰਨ ਦੇ ਲਈ ਤਾਂ ਸਭ ਤੋਂ ਪਹਿਲਾਂ ਜਦੋਂ ਤੁਸੀਂ ਪੁਰਾਣੇ ਹਾਲ ਦੇ ਵਿੱਚ ਐਂਟਰ ਕਰਿਓ, ਜਿੱਥੇ ਪ੍ਰਸ਼ਾਦੇ ਦਾ ਲੰਗਰ ਚੱਲਦਾ ਹੈ, ਨਾਲ ਹੀ ਸਟਾਲਾਂ ਜਿਹੜੀਆਂ ਨੇ, ਇੱਕ ਵਾਰ ਫਿਰ ਤਸਵੀਰਾਂ ਦਿਖਾ ਦਿੰਦਾ ਹੈਗਾ। ਇੱਧਰ ਲੰਗਰ ਜਿਹੜਾ ਮੈਂਗੋ ਸ਼ੇਕ ਦਾ ਲੰਗਰ, ਸਟਾਲਾਂ ਦਾ ਲੰਗਰ ਤੋਂ ਇਲਾਵਾ ਹੋਰ ਕੀ ਲੰਗਰ ਜਿਹੜੇ ਆ, ਅੱਜ ਵੱਖ-ਵੱਖ ਲੰਗਰ ਇੱਥੇ ਲਗਾਏ ਜਾ ਰਹੇ ਹੈਗੇ ਆ। ਗੱਲਬਾਤ ਕਰ ਲੈਂਦੇ ਆ, ਹੋਰ ਸੇਵਾਦਾਰ ਮੌਜੂਦ ਹੈਗੇ ਆ। ਹਾਂ ਬਲਦੇਵ ਜੀ, ਕੀ ਪ੍ਰਬੰਧ ਹੈਗੇ ਆ? ਸ਼ਾਮ ਤੱਕ ਚੱਲੂਗਾ? ਸੰਗਤਾਂ ਲਾਈਵ ਦੇਖਣ ਤੋਂ ਬਾਅਦ ਇੱਥੇ ਤੁਹਾਡੀ ਸਟਾਲ ਤੇ ਜਿਹੜਾ ਹੈਗਾ, ਇਸ ਲੰਗਰ ਸਟਾਲ ਤੇ ਜ਼ਿਆਦਾ ਰਸ਼ ਹੋਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਜਿਹੜਾ ਲੰਗਰ ਹੈ, banana shake, ਪਪੀਤਾ shake, mango shake, ice cream shake, ਇਹ ਕਈ ਤਰ੍ਹਾਂ ਦੇ ਸ਼ੇਕ ਜਿਹੜੇ ਆ ਸਾਡੇ ਸੇਵਾਦਾਰਾਂ ਵੱਲੋਂ ਜਿਹੜਾ ਪ੍ਰਬੰਧ ਕੀਤਾ ਗਿਆ ਜੀ। ਇਹ ਸ਼ਾਮ ਤੱਕ ਚੱਲੇਗਾ ਜੀ।
ਸ਼ਾਮ।
ਹਾਂ, ਸ਼ਾਮ ਤੱਕ ਚੱਲੇਗਾ। ਇਹ ਸ਼ੁਰੂ ਬਸ ਹੋ ਗਿਆ ਹੁਣ, ਤੁਹਾਡੇ ਸਾਹਮਣੇ ਹੀ ਹੈ ਔਰ ਸੇਵਾਦਾਰਾਂ 'ਚ ਬਹੁਤ ਉਤਸ਼ਾਹ ਹੈ ਜੀ। ਇਹ ਸਾਰਾ ਦਿਨ ਸ਼ੇਕ ਚੱਲੇਗਾ। ਅੰਦਰ ਬਲੱਡ ਡੋਨੇਸ਼ਨ ਦਾ ਕੈਂਪ ਲੱਗ ਚੁੱਕਿਆ ਜੀ, ਭੋਗ ਪਾਏ ਜਾ ਰਹੇ ਨੇ ਜੀ। ਸਾਰਾ ਦਿਨ ਜਿਹੜੇ ਆ ਗ੍ਰੰਥੀ ਸਿੰਘ ਜਿਹੜੇ ਆ, ਰਾਗੀ ਸਿੰਘ ਜਿਹੜੇ ਆ, ਉਹ ਗੁਰੂ ਚਰਨਾਂ ਨਾਲ ਮਨੋਹਰ ਕੀਰਤਨ ਨਾਲ ਜੋੜਨਗੇ।
ਹਾਂ ਬਿਲਕੁਲ ਜੀ, ਕੀਰਤਨ ਵੀ ਚੱਲਨੇ ਆ। ਇੱਕ ਵਾਰ ਤਸਵੀਰਾਂ ਜਿਹੜੀਆਂ ਦਿਖਾ ਦਿੰਦੇ ਹੈਗੇ ਆ। ਮਸ਼ੀਨਾਂ ਜਿਹੜੀਆਂ ਨੇ ਉਹ ਵੀ ਤਿਆਰ ਨੇ ਤੇ ਨਾਲ ਹੀ ਪਿੱਛੇ ਤੁਸੀਂ ਕਰੇਟ ਦੇਖ ਸਕਦੇ ਹੋ। ਕਰੇਟ ਦੇ ਦੂਸਰੇ ਪਾਸੇ ਜਾ ਕੇ ਤੁਹਾਨੂੰ ਦਿਖਾਉਂਦੇ ਆ ਕਿੰਨਾ ਜ਼ਿਆਦਾ ਸਮੱਗਰੀ ਜਿਹੜੀ ਹੈ, ਚਾਹੇ ਉਹ ਅੰਬ ਨੇ, ਚਾਹੇ ਪਪੀਤਾ ਹੈ, ਚਾਹੇ ਕੇਲੇ ਆ, ਆਈਸਕ੍ਰੀਮ ਹੈ, ਹਰ ਤਰ੍ਹਾਂ ਦਾ ਸ਼ੇਕ ਜਿਹੜਾ ਹੈ, ਉਹ ਸ਼ੇਕ ਦੇ ਲੰਗਰ ਜਿਹੜੇ ਇੱਥੇ ਲਗਾਏ ਜਾ ਰਹੇ ਹੈਗੇ ਆ। ਤੁਹਾਨੂੰ ਦਿਖਾ ਦਿੰਦੇ ਆ, ਇਹ ਸਾਰਾ ਕੇਲਾ, ਪਪੀਤਾ, ਅੰਬ, ਸਾਰੇ ਇੱਥੇ ਤੁਸੀਂ ਦੇਖ ਸਕਦੇ ਹੋ। ਇੱਕ ਵਾਰ ਕਰੇਟ ਮੈਂ ਦਿਖਾ ਦਿੰਦਾ, ਸ਼ਾਮ ਤੱਕ ਸ਼ਾਮ ਤੱਕ ਇਹ ਲੰਗਰ ਚੱਲੂਗਾ। ਕਰੇਟ ਤੁਸੀਂ ਦੇਖ ਸਕਦੇ ਹੋ, ਭਰੇ ਹੋਏ ਫਰੂਟ ਦੇ ਕਰੇਟ ਆ ਚੁੱਕੇ ਆ, ਇੱਥੇ ਕੱਟਿਆ ਹੋਇਆ ਫਰੂਟ ਆ। ਦੇਖੋ, ਤਿਆਰੀ ਜਿਹੜੀ ਹੈ ਸੇਵਾਦਾਰਾਂ ਵੱਲੋਂ ਉਹ ਕਰ ਲਈ ਗਈ ਹੈ। ਜਦੋਂ ਹੀ ਸੰਗਤ ਸ਼ੁਰੂ ਸ਼ੁਰੂਆਤ ਇਹਦੀ ਕਰ ਦਿੱਤੀ ਜਾਊਗੀ ਤਾਂ ਭਰੇ ਹੋਏ ਕਰੇਟ, ਇੱਧਰ ਪਪੀਤੇ ਦੇ ਭਰੇ ਹੋਏ ਕਰੇਟ ਵੀ ਤੁਹਾਨੂੰ ਦਿਖਾ ਦਿੰਦੇ ਆ। ਅੰਬ, ਪਪੀਤਾ, ਕੇਲੇ, ਇਸ ਤੋਂ ਇਲਾਵਾ ਆਈਸਕ੍ਰੀਮ ਤੇ ਸ਼ੇਕ, ਅਲੱਗ-ਅਲੱਗ ਤਰ੍ਹਾਂ ਦੇ ਪਕਵਾਨ ਵੀ ਅੱਜ ਬਣਾਏ ਜਾ ਰਹੇ ਆ, ਅਲੱਗ-ਅਲੱਗ ਤਰ੍ਹਾਂ ਦੇ ਲੰਗਰ ਵੀ ਲਗਾਏ ਜਾ ਰਹੇ ਆ। ਸੇਵਾਦਾਰਾਂ ਦੀ ਟੀਮ ਜਿਹੜੀ ਆ, ਨੌਜਵਾਨ ਸੇਵਾਦਾਰਾਂ ਦੀ ਟੀਮ ਇਸ ਜਗ੍ਹਾ ਤੇ ਜਿੱਥੇ ਲੰਗਰ ਦਾ ਪ੍ਰਬੰਧ ਕੀਤਾ ਗਿਆ, ਇਸ ਜਗ੍ਹਾ ਤੇ ਮੈਂਗੋ ਸ਼ੇਕ ਵਾਲੇ ਲੰਗਰ ਦੇ ਜਗ੍ਹਾ ਤੇ ਸੰਗਤ ਵੱਡੀ ਤਾਦਾਦ ਦੇ ਵਿੱਚ ਇੱਥੇ ਪਹੁੰਚ ਚੁੱਕੀ ਹੈ। ਤੇ ਦੇਖ ਸਕਦੇ ਹੋ ਇਸ ਜਗ੍ਹਾ ਤੇ ਜੇ ਇਸ ਦਰਬਾਰ ਦੀ ਗੱਲ ਕਰ ਲੈਂਦੇ ਹੈਗੇ ਆ, ਹਿੰਦ ਪਾਕ ਦੀ ਵੰਡ ਤੋਂ ਪਹਿਲਾਂ ਇਹ ਡੇਰਾ ਸ਼੍ਰੀ ਭਜਨਗੜ੍ਹ ਸਾਹਿਬ ਪਿੰਡ ਲਾਲੇਵਾਲਾ, ਜ਼ਿਲ੍ਹਾ ਮਿੰਟਗੁਮਰੀ, ਪਾਕਿਸਤਾਨ ਦੇ ਵਿੱਚ ਮੌਜੂਦ ਸੀ। ਜਦ ਦੇਸ਼ ਦੀ ਵੰਡ ਹੁੰਦੀ ਆ, ਸੰਗਤਾਂ ਪਾਕਿਸਤਾਨ ਤੋਂ ਇੱਥੇ ਆ ਜਾਂਦੀਆਂ, ਡੇਰਾ ਸ਼੍ਰੀ ਭਜਨਗੜ੍ਹ ਸਾਹਿਬ ਗੋਲੂ ਕਾ ਮੋੜ ਦੇ ਵਿੱਚ ਸਥਾਪਿਤ ਕਰ ਦਿੱਤਾ ਜਾਂਦਾ ਹੈ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ। ਇੱਕ ਵਾਰ ਦਰਬਾਰ ਦੀਆਂ ਤਸਵੀਰਾਂ ਵੀ ਤੁਹਾਨੂੰ ਪਿੱਛੇ ਦਿਖਾ ਦਿੰਨੇ ਆ। ਦੇਖ ਸਕਦੇ ਹੋ ਉਤਸ਼ਾਹ ਜਿਹੜਾ ਹੈਗਾ ਇਸ ਦਰਬਾਰ ਤੇ, ਸੰਗਤਾਂ ਵੱਡੀ ਗਿਣਤੀ ਦੇ ਵਿੱਚ ਪਹੁੰਚ ਕੇ ਗੁਰੂ ਘਰ ਨਤਮਸਤਕ ਹੋ ਹੋ ਰਹੀਆਂ ਨੇ। ਗੁਰੂ ਘਰ ਨੂੰ ਖੂਬਸੂਰਤ ਢੰਗ ਦੇ ਨਾਲ ਸਜਾਇਆ ਵੀ ਗਿਆ, ਉਹ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਇੱਕ ਵਾਰ ਤਸਵੀਰ ਜਿਹੜੀ ਹੈ ਉਹ ਦਿਖਾਉਂਦੇ ਹੈਗੇ ਆ, ਖੂਬਸੂਰਤੀ ਜਿਹੜੀ ਖੂਬਸੂਰਤੀ ਜਿਹੜੀ ਹੈ ਆ ਲਾਈਵ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਗੁਰੂ ਘਰ ਨੂੰ ਕਿੰਨਾ ਸੁੰਦਰ ਸਜਾਇਆ ਗਿਆ ਹੈ। ਲਾਈਵ ਅਪਡੇਟ ਜਿਹੜੀ ਹੈ ਇੱਕ ਵਾਰ ਕੈਮਰੇ ਦੀ ਸਕਰੀਨ ਦੇ ਜ਼ਰੀਏ ਤੁਹਾਨੂੰ ਦਿਖਾ ਦਿੰਦੇ ਹੈਗੇ ਆ। ਦਰਬਾਰ ਦੇ ਵਿੱਚ ਸੰਗਤਾਂ ਨਤਮਸਤਕ ਹੋ ਰਹੀਆਂ ਨੇ। ਨਾਲ ਹੀ ਵਿਸ਼ਾਲ ਖੂਨਦਾਨ ਕੈਂਪ ਦਾ ਵੀ ਅੱਜ ਆਯੋਜਨ ਕੀਤਾ ਜਾਣਾ ਹੈਗਾ। ਅੰਦਰ ਗੁਰਬਾਣੀ ਦੇ ਪ੍ਰਵਾਹ ਚੱਲ ਰਹੇ ਹੈਗੇ ਆ। ਦਰਬਾਰ ਨੂੰ ਸਜਾਇਆ ਗਿਆ। ਰਾਤ ਹੀ ਬਾਬਾ ਗੁਲਾਬ ਸਿੰਘ ਹੋਰਾਂ ਦਾ ਸਮਾਗਮ ਸੀ, ਰਾਤ ਬਾਬਾ ਗੁਲਾਬ ਸਿੰਘ ਹੋਰਾਂ ਦਾ ਦੀਵਾਨ ਲਗਾਇਆ ਗਿਆ ਇਸ ਜਗ੍ਹਾ ਤੇ। ਤਸਵੀਰਾਂ ਤੁਹਾਨੂੰ ਅੰਦਰ ਦਿਖਾ ਦਿੰਦੇ ਹੈਗੇ। ਦਰਬਾਰ ਦੇ ਵਿੱਚ ਸੰਗਤਾਂ ਨਤਮਸਤਕ ਹੋਣਾ ਸ਼ੁਰੂ ਹੋ ਗਈਆਂ। ਹਰ ਸਾਲ ਵੱਡਾ ਭਾਰੀ ਜੋੜ ਮੇਲਾ ਇੱਥੇ ਲੱਗਦਾ ਹੈਗਾ। ਇਸ ਮੇਲੇ ਤੇ ਸੰਗਤਾਂ ਵੱਡੀ ਤਾਦਾਦ ਦੇ ਵਿੱਚ ਆਉਂਦੀਆਂ, ਲੋਕਾਂ ਦੀ ਅਥਾਹ ਸ਼ਰਧਾ ਹੈਗਾ। ਲੋਕਾਂ ਨੂੰ ਇੱਥੇ ਪੁੱਤ, ਦੁੱਧ, ਨੌਕਰੀਆਂ ਤੱਕ ਫੌਰਨ ਜਾਣ ਵਾਲੇ ਬੱਚੇ ਵੀ ਇੱਥੇ ਗੁਰੂ ਘਰ ਆ ਕੇ ਨਤਮਸਤਕ ਹੁੰਦੇ ਆ। ਅੰਦਰ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਲਾਈਵ ਅਪਡੇਟ ਜਿਹੜੀ ਆ ਤੁਹਾਨੂੰ ਉਹ ਦਿਖਾਈ ਜਾ ਰਹੀ ਆ। ਗੁਰੂ ਘਰ ਸੰਗਤਾਂ ਪਹੁੰਚਣੀਆਂ ਸ਼ੁਰੂ ਹੋ ਗਈਆਂ। ਕੁਝ ਹੀ ਮਿੰਟਾਂ ਬਾਅਦ ਅਖੰਡ ਪਾਠ ਦੇ ਭੋਗ ਪਾਏ ਜਾਣਗੇ। ਪਹਿਲੀ ਹਾੜ ਤੋਂ ਲੈ ਕੇ ਪਹਿਲੀ ਸੌਣ ਤੱਕ ਇਸ ਦਰਬਾਰ ਦੇ ਵਿੱਚ ਲਗਾਤਾਰ ਗੁਰਬਾਣੀ ਦੇ ਪ੍ਰਵਾਹ ਚੱਲਦੇ ਹੈਗੇ ਆ। ਉਸ ਪ੍ਰਵਾਹ ਦੇ ਦੌਰਾਨ ਸੰਗਤਾਂ ਵੱਡੀ ਗਿਣਤੀ ਦੇ ਵਿੱਚ ਪਹੁੰਚਦੀਆਂ। ਇੱਕ ਮਹੀਨਾ ਲਗਾਤਾਰ ਗੁਰੂ ਜਸ ਗਾਇਆ ਜਾਂਦਾ ਹੈ। ਰਾਤ ਹੀ ਇੱਥੇ ਸਟੇਜ ਦਾ ਪ੍ਰੋਗਰਾਮ ਸੀ, ਬਾਰਿਸ਼ ਆਉਣ ਕਰਕੇ ਨਹੀਂ ਹੋ ਸਕਿਆ। ਬਾਬਾ ਗੁਲਾਬ ਸਿੰਘ ਦਾ ਪ੍ਰੋਗਰਾਮ ਇੱਥੇ ਅੰਦਰ ਕਰ ਦਿੱਤਾ ਗਿਆ। ਬਲੱਡ ਟੀਮਾਂ ਵੀ ਇੱਥੇ ਪਹੁੰਚ ਚੁੱਕੀਆਂ ਹੈਗੀਆਂ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਵਿਸ਼ਾਲ ਖੂਨਦਾਨ ਕੈਂਪ ਦਾ ਵੀ ਅੱਜ ਆਯੋਜਨ ਕੀਤਾ ਜਾ ਰਿਹਾ। ਕੱਲ ਵੀ ਕੈਂਪ ਲਗਾਇਆ ਸੀ ਵਿਜੇ ਜੀ, ਅੱਜ ਵੀ ਚੱਲੂਗਾ ਕੈਂਪ?
ਹਾਂਜੀ, ਬਿਲਕੁਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪ ਸਭ ਨੂੰ ਪਤਾ ਹੀ ਹੈ ਕਿ ਬਾਬਾ ਬੰਦ ਸਿੰਘ ਦੀ ਜਿਹੜੀ ਸਾਲਾਨਾ ਜੋੜ ਮੇਲਾ ਅੱਜ ਸਮਾਪਤੀ ਦਾ ਸਮਾਰੋਹ ਆ ਗਿਆ ਹੈ ਅਤੇ ਅੱਜ ਸ਼੍ਰੀ ਗਿਆਰਾਂ ਸ਼੍ਰੀ ਅਖੰਡ ਪਾਠਾਂ ਦੇ ਭੋਗ ਪਾਏ ਜਾਣਗੇ। ਉਸ ਉਪਰੰਤ ਗੁਰੂ ਕਾ ਲੰਗਰ ਟੁੱਟ ਵਰਤੇਗਾ ਅਤੇ ਕੀਰਤਨੀ ਜਥੇ ਆ ਕੇ ਸੰਗਤਾਂ ਨੂੰ ਨਿਹਾਲ ਕਰਨਗੇ। ਨਾਲ ਦੀ ਨਾਲ ਜਿਵੇਂ ਕਿ ਸਮਾਜ ਸੇਵੀ ਦਾ ਕੰਮ ਜਿਹੜਾ ਸ਼੍ਰੀ ਭਜਨ ਕਲਾ ਵੈਲਫੇਅਰ ਸੁਸਾਇਟੀ ਵੱਲੋਂ ਚਲਾਇਆ ਜਾਂਦਾ ਹੈ, ਹਰ ਸਾਲ ਇੱਕ ਖੂਨਦਾਨ ਕੈਂਪ ਜੋ ਕੱਲ ਕੋਟਕਪੂਰਾ ਬਾਲਾ ਜੀ ਸੰਘ ਵਾਲਿਆਂ ਨੇ ਲਗਾਇਆ ਸੀ, ਅੱਜ ਫਰੀਦਕੋਟ ਤੋਂ ਟੀਮ ਆਈ ਹੈ ਜਿਹੜੀ ਅਤੁੱਲਿਆ ਬਲੱਡ ਬੈਂਕ ਵਾਲੇ, ਉਹ ਅੱਜ ਆਪਣਾ ਇੱਥੇ ਸਹਿਯੋਗ ਕਰਨਗੇ। ਅਸੀਂ ਪੂਰਨ ਸਹਿਯੋਗ ਸੰਗਤ ਤੋਂ ਮੰਗਦੇ ਹਾਂ। ਜਿਵੇਂ ਕੱਲ ਉਤਸ਼ਾਹ ਸੀਗਾ ਲੋਕਾਂ ਦੇ ਵਿੱਚ ਖੂਨਦਾਨ ਕਰਨ ਲਈ, ਅੱਜ ਵੀ ਉਹ ਸਾਡੇ ਨਾਲ ਐਵੇਂ ਸਹਿਯੋਗ ਦਿੰਦੇ ਰਹਿਣ।
ਬਿਲਕੁਲ ਜੀ, ਖੂਨਦਾਨ ਕੈਂਪ ਦੀਆਂ ਤਸਵੀਰਾਂ ਵੀ ਦਿਖਾ ਦਿੰਦੇ ਹੈਗੇ ਆ। ਤਿਆਰੀ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਵਿਸ਼ਾਲ ਖੂਨਦਾਨ ਕੈਂਪ ਵੀ ਰਹੂਗਾ। ਕੱਲ ਵੀ ਕੈਂਪ ਲਗਾਇਆ ਗਿਆ ਸੀ। ਇੱਕ ਵਾਰ ਦਰਬਾਰ ਦਾ ਦ੍ਰਿਸ਼ ਤੁਹਾਨੂੰ ਦਿਖਾਉਂਦੇ ਆ। ਸੰਗਤਾਂ ਅੱਜ ਵੱਡੀ ਤਾਦਾਦ ਦੇ ਵਿੱਚ ਪਹੁੰਚ ਕੇ ਗੁਰੂ ਘਰ ਨਤਮਸਤਕ ਹੋਣਗੀਆਂ। ਅਲੱਗ-ਅਲੱਗ ਤਰ੍ਹਾਂ ਦੇ ਲੰਗਰ ਪਕਵਾਨ ਲਗਾਏ ਗਏ ਆ, ਹੋਰ ਕਾਫੀ ਤਰ੍ਹਾਂ ਦੇ ਲੰਗਰ ਆ। ਜੁੜੇ ਰਹੋ ਅੱਜ GURUHARSAHAI LIVE ਨਾਲ, ਤੁਹਾਨੂੰ ਦਿਖਾਉਂਦੇ ਆ। ਕੁਲਚਿਆਂ ਛੋਲਿਆਂ ਦਾ ਲੰਗਰ ਵੀ ਗੋਲੂ ਕਾ ਅੱਡੇ ਤੇ ਜਿਹੜੀ ਸੰਗਤ ਹੈ ਉਹਨਾਂ ਦੇ ਵੱਲੋਂ, ਦੁਕਾਨਦਾਰਾਂ ਦੇ ਵੱਲੋਂ ਲਗਾਇਆ, ਉਹ ਵੀ ਤਸਵੀਰਾਂ ਦਿਖਾਉਂਦੇ ਹੈਗੇ ਆ। ਤੇ ਇਸ ਤੋਂ ਇਲਾਵਾ ਮੈਂਗੋ ਸ਼ੇਕ, ਬਨਾਨਾ ਸ਼ੇਕ ਤੇ ਹੋਰ ਆਈਸਕ੍ਰੀਮ, ਕਾਫੀ ਸ਼ੇਕ ਦੇ ਲੰਗਰ ਜਿਹੜੇ ਆ ਉਹ ਵੀ ਲੱਗ ਚੁੱਕੇ ਹੈਗੇ ਆ। ਦੇਖਦੇ ਰਹੋ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ ਤੁਹਾਡਾ ਖੁਦ ਦਾ GURUHARSAHAI LIVE।